ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਇੱਕ ਅਮਰੀਕਾ ਤੋਂ ਆਇਆ ਅੰਗਰੇਜ਼ ਪੰਜਾਬ ਦੇ ਵਿੱਚ ਸਿੱਖੀ ਨੂੰ ਉਹਨੇ ਕਬੂਲ ਕੀਤਾ ਔਰ ਹੁਣ ਉਹ ਹੋਲੇ ਮਹੱਲੇ ਦੇ ਵਿੱਚ ਗਿਆ। ਬਹੁਤ ਇੰਟਰਸਟਿੰਗ ਵੀਡੀਓ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਪਹਿਲਾਂ ਇਹ ਕ੍ਰਿਸਚਨ ਸਨ, ਪਰ ਹੁਣ ਸਿੰਘ ਸਜੇ ਨੇ। ਅਮਰੀਕਾ ਵਾਪਸ ਨਹੀਂ ਜਾਣਾ, ਪੰਜਾਬ ਦੇ ਵਿੱਚ ਹੀ ਰਹਿਣਾ।
ਇੱਥੇ ਰਹਿਣਾ ਪੱਕਾ।
ਮਨ ਬਣਾ ਲਿਆ ਪੱਕਾ ਇੱਥੇ ਹੀ ਰਹਿਣਾ?
ਪੱਕਾ। ਛੇ ਸਾਲ ਹੋ ਗਿਆ। ਮੇਰੇ ਕੋਲ ਦੋ ਬੱਚੇ ਇੱਥੇ ਜਨਮ ਹੋਇਆ। ਮੇਰਾ ਵੱਡਾ ਪੁਚੰਗੀ ਅਮਰੀਕਾ ਦੇ ਵਿੱਚ ਜਨਮ ਹੋਇਆ, ਫਿਰ ਹਰਭਜਨ ਕੌਰ ਨਰਾਇਣ ਸਿੰਘ ਇੱਥੇ ਜਨਮ ਹੋਇਆ ਜਲੰਧਰ ਦੇ ਵਿੱਚ।
ਅੰਮ੍ਰਿਤ ਛਕਣ ਤੋਂ ਪਹਿਲਾਂ ਕੀ ਨਾਮ?
ਮੇਰਾ ਮੰਮੀ ਖਿਆਲ ਰੱਖਿਆ, K Y A L.
ਕਿਆਲ ਤੋਂ ਵੀਰ ਸਿੰਘ ਬਣੇ ਨੇ ਤੇ ਅਮਰੀਕਾ ਦੇ ਵਸਨੀਕ ਸੀ, ਹੁਣ ਪੰਜਾਬ ਦੇ ਵਿੱਚ ਰਹਿ ਰਹੇ ਆ ਤੇ ਕਹਿੰਦੇ ਪੰਜਾਬ ਸਭ ਤੋਂ ਵਧੀਆ ਧਰਤੀ ਆ, ਪੰਜਾਬ ਉਪਜਾਊ ਧਰਤੀ ਆ ਤੇ ਪੰਜਾਬ ਦੇ ਵਿੱਚ ਹੀ ਟੀਚਿੰਗ ਲਓ ਤੇ ਸਾਰੀ ਦੁਨੀਆ ਦੇ ਵਿੱਚ ਜਾਓ।
Guru Gobind Singh Satguru Ji gave us the Sarup of Akal Purakh.
ਤੁਸੀਂ ਕੈਨੇਡਾ ਰਹੇ, ਅਮਰੀਕਾ ਰਹੇ, ਪਰ ਹੁਣ ਦੋਨੋਂ ਪਾਸੇ ਨਹੀਂ ਰਹਿ ਰਹੇ, ਹੁਣ ਪੰਜਾਬ 'ਚ ਆ ਗਏ ਹੋ। ਕੀ ਇਹ ਧਰਤੀ ਉਹਨਾਂ ਤੋਂ ਵੀ ਵਧੀਆ? ਅਸੀਂ ਦੇਖਦੇ ਹਾਂ ਵੀ ਅਮਰੀਕਾ ਬੜਾ ਸੋਹਣਾ, ਅਸੀਂ ਦੇਖਦੇ ਹਾਂ ਕੈਨੇਡਾ ਬੜਾ ਸੋਹਣਾ, ਸਾਡੇ ਨੌਜਵਾਨ ਉੱਥੇ ਜਾਂਦੇ ਆ, ਸਭ ਤੋਂ ਵੱਡੀ ਗੱਲ ਉੱਥੇ ਡੋਂਕੀ ਲਾ ਕੇ ਤੱਕ ਜਾਂਦੇ ਆ।
We are the protectors of the divine feminine, of the goddess. We are the protectors. ਇਹ ਕਿਰਪਾ ਆ, ਇਹ ਕਦੀ ਨਹੀਂ ਚਿੱਤ ਭੁੱਲ ਗਏ, ਹਮੇਸ਼ਾ ਯਾਦ ਰੱਖਦਾ ਜਦੋਂ ਸਰੂਪ ਹੈਗੇ, ਜਦੋਂ ਸ੍ਰੀ ਭਗਵਤੀ, ਸ੍ਰੀ ਸਾਹਿਬ, ਕਿਰਪਾਨ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਸ ਸਮੇਂ ਹੋਲੇ ਮਹੱਲੇ ਅਨੰਦਪੁਰ ਸਾਹਿਬ ਮੌਜੂਦ ਆ। ਤਾਂ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਖਾਲਸਾ ਇਹ ਜਾਹੋ ਜਲਾਲ ਦਾ ਪ੍ਰਤੀਕ ਹੈ ਹੋਲਾ ਮਹੱਲਾ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ। ਤਾਂ ਮੇਰੇ ਨਾਲ ਇਸ ਸਮੇਂ ਨਿਹੰਗ ਸਿੰਘ ਵੀਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ ਨਾਲ। ਵੀਰ ਸਿੰਘ ਉਹੀ ਸ਼ਖਸ ਨੇ ਜਿਹੜੇ ਕਿ ਅਮਰੀਕਾ ਦੇ ਵਸਨੀਕ ਨੇ। ਪਹਿਲਾਂ ਇਹ ਕ੍ਰਿਸਚਨ ਸਨ, ਪਰ ਹੁਣ ਸਿੰਘ ਸਜੇ ਨੇ। ਤਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਨਾਲ ਇਹਨਾਂ ਦੀ ਤਬਦੀਲੀ ਜਿਹੜੀ ਹੈ ਉਹ ਆਈ ਹੈ, ਕਿਸ ਤਰੀਕੇ ਨਾਲ ਇਹ ਸਿੰਘ ਸਜੇ ਨੇ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਵੀ ਇਹ ਗੋਰੇ ਨੇ, ਇਹ ਅੰਗਰੇਜ਼ ਨੇ, ਇਹ ਪੰਜਾਬੀ ਨਹੀਂ ਨੇ, ਪਰ ਇਹ ਪੰਜਾਬੀ ਬੋਲਣ ਦੀ ਕੋਸ਼ਿਸ਼ ਵੀ ਕਰਦੇ ਆ। ਜ਼ਰੂਰ ਸਵਾਲ ਪੰਜਾਬੀ 'ਚ ਪੁੱਛਾਂਗੇ, ਜਵਾਬ ਇਹ ਅੰਗਰੇਜ਼ੀ ਦੇ ਵਿੱਚ ਦੇਣਗੇ ਜਾਂ ਪੰਜਾਬੀ ਦੇ ਵਿੱਚ ਦੇਣਗੇ। ਪਹਿਲਾਂ ਤਾਂ ਤੁਹਾਨੂੰ ਮੇਰੀ ਗੱਲ ਸਮਝ ਆ ਰਹੀ ਹੈ?
ਹਾਂਜੀ।
ਜਵਾਬ ਦੇ ਸਕਦੇ ਹੋ ਤੁਸੀਂ ਆਪਣੀ ਭਾਸ਼ਾ ਦੇ ਵਿੱਚ, ਅੰਗਰੇਜ਼ੀ ਦੇ ਵਿੱਚ?
ਮੈਂ ਮੈਂ ਕੋਸ਼ਿਸ਼ ਕਰੂੰਗਾ।
ਕੋਸ਼ਿਸ਼ ਕਰੋਗੇ। ਦੇਖੋ ਪੰਜਾਬੀ ਵੀ, ਤੁਸੀਂ ਪੰਜਾਬੀ ਸਿੱਖਣੀ ਸ਼ੁਰੂ ਕਰ ਦਿੱਤੀ ਹੈ।
<laughs>
So tell me about your life, how you come to Sikhi.
I came to Sikhi. ਮੈਂ ਅ, ਪੰਜਾਬੀ ਬੋਲਣਾ ਜਾਂ ਅੰਗਰੇਜ਼ ਬੋਲਣਾ?
ਪੰਜਾਬੀ ਬੋਲ ਸਕਦੇ ਤੁਸੀਂ।
ਓਕੇ, ਠੀਕ ਹੈ। ਅਮ, ਮ- ਮੇਰਾ ਨਾਨਾ ਜੀ ਬਹੁਤ ਭਗਤੀ ਕੀਤਾ। ਅ, ਹਮੇਸ਼ਾ ਮੇਰਾ ਜਨਮ ਤੋਂ ਪਹਿਲਾਂ ਰੋਜ਼ ਪਾਠ ਕੀਤਾ, ਦਸ ਘੰਟੇ ਰੋਜ਼। ਫਿਰ ਬਹੁਤ ਕਿਰਪਾ ਆ ਗਿਆ। ਜਦੋਂ ਗੁਰਮੁਖ ਹੈ, ਫਿਰ ਸਾਰੇ ਪਰਿਵਾਰ ਕਿਰਪਾ ਨੂੰ ਅ, ਸਾਰੇ ਪਰਿਵਾਰ ਨੂੰ ਕਿਰਪਾ ਦਿੰਦੇ ਆ। ਇਸ ਕਰਕੇ ਮੈਨੂੰ ਕਿਰਪਾ ਆਇਆ।
ਤੁਸੀਂ ਹੁਣ ਅਮਰੀਕਾ ਵਾਪਸ ਨਹੀਂ ਜਾਣਾ, ਪੰਜਾਬ ਦੇ ਵਿੱਚ ਹੀ ਰਹਿਣਾ?
ਇੱਥੇ ਰਹਿਣਾ ਪੱਕਾ।
ਪੱਕਾ?
ਹਾਂ, ਪੱਕਾ।
ਮਨ ਬਣਾ ਲਿਆ ਪੱਕਾ ਇੱਥੇ ਹੀ ਰਹਿਣਾ?
ਪੱਕਾ। ਛੇ ਸਾਲ ਹੋ ਗਿਆ। ਦੋ ਬੱਚੇ ਇੱਥੇ, ਅਮ, ਮੇਰੇ ਕੋਲ ਦੋ ਬੱਚੇ ਇੱਥੇ ਜਨਮ ਹੋਇਆ।
ਹੂੰ ਦੋਨੋਂ ਜਿਹੜਾ ਅਸੀਂ ਭੁਜੰਗੀ ਨੂੰ ਹਮੇਸ਼ਾ ਮਿਲਦੇ ਆ, ਉਹਦਾ ਇੱਥੇ ਹੀ ਜਨਮ ਹੋਇਆ ਤੇ ਅਗਲਾ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇੱਥੇ ਹੀ ਜਨਮ ਹੋਇਆ ਦੋਨਾਂ ਦਾ।
ਹਾਂਜੀ। ਹਾਂਜੀ, ਅਮ, ਮੇਰਾ ਵੱਡਾ ਪੁਚੰਗੀ ਅਮਰੀਕਾ ਦੇ ਵਿੱਚ ਜਨਮ ਹੋਇਆ, ਫਿਰ ਹਰਭਜਨ ਕੌਰ ਨਰਾਇਣ ਸਿੰਘ ਇੱਥੇ ਜਨਮ ਹੋਇਆ ਜਲੰਧਰ ਦੇ ਵਿੱਚ। ਹਾਂਜੀ।
ਤੇ ਹੋਲੇ ਮਹੱਲੇ ਤੇ ਆਏ ਹੋ, ਕਿੱਦਾਂ ਦਾ ਲੱਗਦਾ ਹੋਲੇ ਮਹੱਲੇ ਤੇ ਜਦੋਂ ਆਉਂਦੇ? ਪਿਛਲੇ ਸਾਲ ਮੈਂ ਤੁਹਾਨੂੰ ਹੋਲੇ ਮਹੱਲੇ ਤੇ ਹੀ ਮਿਲਿਆ ਸੀ। ਲੱਗਦਾ ਕਿੱਦਾਂ ਦਾ? ਲੱਗਦਾ ਵੀ ਉਹ ਜਾਹੋ ਜਲਾਲ ਦਾ ਪ੍ਰਤੀਕ ਹੈ ਜਿਹੜਾ ਗੁਰੂ ਸਾਹਿਬ ਸ਼ੁਰੂ ਕਰਕੇ ਗਏ ਸੀ ਵੀ ਮੈਂ ਆ ਮੇਰਾ ਖਾਲਸਾ ਹੈ, ਇਹ ਮੇਰਾ ਖਾਲਸਾ ਜਿਹੜਾ ਹੈ ਜੰਗੀ ਅਭਿਆਸ ਕਰੂਗਾ, ਮੇਰਾ ਖਾਲਸਾ ਹੈ ਤੇ ਗੱਤਕਾ ਖੇਡੂਗਾ, ਇਹਦਾ ਆਪਣਾ ਹੋਲਾ ਮਹੱਲਾ।
ਹਾਂਜੀ, ਜਗ ਜਦੋਂ ਸੰਗਤ ਦੇ ਵਿੱਚ ਬਹੁਤ ਵੱਡਾ ਕਿਰਪਾ, ਜਿੱਥੇ ਸੰਗਤ ਹੈ ਫਿਰ ਗੁਰੂ ਵੀ ਹੈ। ਫਿਰ ਸਾਨੂੰ ਸਾਰੇ ਸਾਫ ਸ- ਸਕੂਨ ਦਿੰਦੇ ਆ। ਸਾਡੇ ਰੂਹ ਵਿੱਚ ਬਹੁਤ ਬੀਰ ਰਸ ਦਿੰਦੇ ਆ।
ਜਦੋਂ ਤੁਸੀਂ ਹੋਲੇ ਮਹੱਲੇ ਤੇ ਆਉਂਦੇ ਹੋ, ਵੀਰ ਰਸ ਨਾਲ ਅੰਦਰੋਂ ਭਰ ਜਾਂਦੇ ਹੋ?
ਹਾਂਜੀ, ਬਿਲਕੁਲ ਜੀ।
ਪੰਜਾਬੀ ਬੜੀ ਸੋਹਣੀ ਬੋਲਣ ਲੱਗ ਗਏ ਹੁਣ ਅੱਗੇ ਨਾਲੋਂ।
ਠੀਕ ਹੈ ਜੀ, thank you.
ਕਿੱਦਾਂ ਦਾ ਲੱਗਦਾ ਪੰਜਾਬੀ? ਵੈਸੇ ਅਸੀਂ ਕਹਿੰਦੇ ਹਾਂ ਵੀ ਗੁਰੂਆਂ ਦੀ ਬਾਣੀ ਹੈ, ਅ, ਗੁਰੂਆਂ ਦੀ ਬੋਲੀ ਹੈ, ਅਸੀਂ ਕਹਿੰਦੇ ਹਾਂ ਵੀ ਗੁਰਮੁਖੀ ਹੈ। ਚਲੋ ਪੰਜਾਬੀ ਇੱਕ ਅਲੱਗ ਚੀਜ਼ ਹੈ, ਗੁਰਮੁਖੀ ਅਲੱਗ ਚੀਜ਼ ਹੈ, ਪਰ ਜਦੋਂ ਗੁਰਮੁਖੀ ਸਿੱਖਣੀ ਸ਼ੁਰੂ ਕੀਤੀ ਤਾਂ ਕਿੱਦਾਂ ਦੀ ਲੱਗੀ ਭਾਸ਼ਾ?
ਮੇਰੇ ਕੋਲ ਇੱਕ ਬੰਦਾ ਆਏ ਯੂਕੇ ਤੋਂ, ਮੇਰੇ ਕੋਲ ਰਹਿੰਦਾ ਤਿੰਨ ਮਹੀਨਾ ਲਈ। ਫਿਰ ਅ, ਜਦੋਂ ਸਾਡੇ ਨਾਲ ਰਹਿੰਦਾ ਆ, ਗੁਰਮੁਖੀ ਸਿੱਖਿਆ। ਫਿਰ ਕਹਿੰਦਾ, ਉਹ ਕਹਿੰਦਾ ਜਦੋਂ ਮੈਂ ਸਿੱਖਦਾ ਆ, ਜਦੋਂ ਮੈਂ ਸ਼ੁਰੂ ਕੀਤਾ, ਫਿਰ ਮੈਂ ਸੋਚਦਾ ਗੁਰੂ ਮੇਰਾ ਸਰੀਰ ਦੇ ਅੰਦਰ ਆਉਂਦਾ ਆ। ਉਹ ਸਾਰੇ ਬਾਣੀ ਕੰਠ ਕੀਤਾ ਪਹਿਲਾਂ।
ਓਕੇ।
ਸ- ਫਿਰ ਅ, ਜਪਜੀ ਸਾਹਿਬ ਕੰਠ ਕੀਤਾ, ਹੋਰ ਬਾਣੀ ਕੰਠ ਕੀਤਾ, ਫਿਰ ਸਾਰੇ ਪੜ੍ਹਦਾ ਅੰਗਰੇਜ਼ੀ ਦੇ ਵਿੱਚ, ਪਰ ਜਦੋਂ ਗੁਰਮੁਖੀ ਸਿੱਖਿਆ ਫਿਰ ਜ਼ਿਆਦਾ ਫਰਕ। ਜਦੋਂ ਪੜ੍ਹਦਾ ਸੀ ਬਹੁਤ ਜ਼ਿਆਦਾ ਫਰਕ। ਗੁਰਮੁਖੀ is very important, ਮਹੱਤਵਪੂਰਨ ਹੈ।
ਜ਼ਿੰਦਗੀ ਕਿੱਦਾਂ ਦੀ ਹੁਣ ਚੱਲ ਰਹੀ ਆ? ਵਧੀਆ ਚੱਲ ਰਹੀ ਆ? ਕਿਉਂਕਿ ਇੱਕ ਉਹ ਜ਼ਿੰਦਗੀ ਸੀ ਜਦੋਂ ਵੀਰ ਸਿੰਘ ਦਾ ਨਾਮ ਕੁਝ ਹੋਰ ਸੀ ਤੇ ਵੀਰ ਸਿੰਘ ਨੂੰ ਪਤਾ ਨਹੀਂ ਸੀ ਮੈਂ ਅਸਲ ਦੇ ਵਿੱਚ ਅ, ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਹੁਣ ਵੀਰ ਸਿੰਘ ਦੀ ਜ਼ਿੰਦਗੀ ਜਿਹੜੀ ਆ ਬਿਲਕੁਲ ਬਦਲ ਗਈ ਆ। ਉਹ ਜ਼ਿੰਦਗੀ ਵਧੀਆ ਸੀ ਕਿ ਆਹ ਵਾਲੀ ਜ਼ਿੰਦਗੀ ਵਧੀਆ?
ਜਦੋਂ ਸਿੰਘ ਹੈ, ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ, ਹਮੇਸ਼ਾ ਹਮੇਸ਼ਾ।
ਹਮੇਸ਼ਾ ਹੂੰ
ਜ- ਸਾਡੇ ਗੁਰੂ ਦੇ ਮਰਿਆਦਾ ਚੜ੍ਹਦੀ ਕਲਾ ਦਿੰਦੇ ਆ ਹਮੇਸ਼ਾ।
ਹੂੰ ਹਮੇਸ਼ਾ।
ਹਾਂਜੀ।
ਹੋਲੇ ਮਹੱਲੇ ਤੇ ਆਂਦੇ ਹੋ, ਕੀ ਅਲੱਗ ਲੱਗਦਾ?
ਜਦੋਂ ਮੈਂ ਆਈ ਸੀ, ਮੈਂ ਦੇਖਿਆ ਬਹੁਤ ਜ਼ਿਆਦਾ ਪੁਲਿਸ ਹੈ, ਹਨਾ, ਪਰ ਮੈਂ ਦੇਖਿਆ ਪੰਜਾਹ ਪਰਸੈਂਟ ਲੇਡੀਜ਼, ਹਨਾ, ਜ਼ਿਆਦਾ ਯੰਗ ਲੇਡੀ। ਫਿਰ ਮੈਂ ਸੋਚਦਾ ਇੱਥੇ ਜਿੱਥੇ ਸਾਰੇ ਨਿਹੰਗ ਸਿੰਘ ਹੈ, ਸਾਰੇ ਖਾਲਸਾ, ਇੱਥੇ ਬਹੁਤ ਸੇਫ ਆ, ਹਨਾ। ਇਹ ਇਹ ਬਹੁਤ ਜ਼ਿਆਦਾ ਯੰਗ ਲੇਡੀਜ਼ ਹੈ, ਅ, ਪੰਜਾਬ ਪੁਲਿਸ, ਬਹੁਤ ਜ਼ਿਆਦਾ ਫੌਜ ਹੈ, ਉਹ ਸਾਰੇ ਸੇਫ ਲੱਗਦਾ।
ਵਾਹ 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 ਵਾਹ, ਬੜੀ ਸੋਹਣੀ ਗੱਲ। ਮਤਲਬ ਇੱਥੇ ਜਿੰਨੀਆਂ ਵੀ ਫੀਮੇਲਸ ਨੇ, ਜਿੰਨੀਆਂ ਵੀ ਕੁੜੀਆਂ ਨੇ ਹੋਲੇ ਮਹੱਲੇ ਤੇ, ਤੁਸੀਂ ਕਹਿ ਰਹੇ ਹੋ ਵੀ ਸਭ ਸੇਫ ਹੈ ਕਿਉਂਕਿ ਇੱਥੇ ਨਿਹੰਗ ਸਿੰਘਾਂ ਦਾ ਪਹਿਰਾ ਹੈ।
ਹਾਂਜੀ।
ਮਤਲਬ ਜਿੱਥੇ ਸਿੰਘ ਹੈ ਉੱਥੇ ਕਿਸੇ ਗੱਲ ਦੀ
ਕੋਈ ਬੰਦਾ ਅ, ਪਾਪ ਨਹੀਂ ਕਰਨਾ ਅ, ਜਦੋਂ ਨਿਹੰਗ ਸਿੰਘ ਹੈ। ਜਦੋਂ ਨਿਹੰਗ ਸਿੰਘ ਇੱਥੇ, ਫਿਰ ਕੋਈ ਹੋਰ ਬੰਦੇ ਗਲਤ ਨਹੀਂ ਕਰਨਾ।
ਜਦੋਂ ਨਿਹੰਗ ਸਿੰਘ ਨਹੀਂ ਸੀ, ਅੱਜ ਤੁਸੀਂ ਵੀ ਸਜੇ ਹੋ ਨਿਹੰਗ ਸਿੰਘ ਵਾਲਾ ਬਾਣਾ ਹੈ, ਤੁਸੀਂ ਨਾਮ ਵੀ ਨਿਹੰਗ ਸਿੰਘਾਂ ਤੋਂ ਲਿਆ। ਜਦੋਂ ਨਿਹੰਗ ਸਿੰਘ ਨਹੀਂ ਸੀ, ਉਦੋਂ ਨਿਹੰਗ ਸਿੰਘਾਂ ਨੂੰ ਦੂਰੋਂ ਦੇਖਦੇ ਹੋਵੋਗੇ, ਪਹਿਲੀ ਵਾਰੀ ਦੇਖਿਆ ਹੈਗਾ ਵੀ ਕਿੰਨੇ ਸੋਹਣੇ ਲੱਗਦੇ ਨੇ।
ਇਹ ਸਿਰਫ ਸੋਚਦਾ ਬਾਬਾ ਜੀ, ਹਨਾ, ਬਸ।
When you are not a Nihang and you see how Nihang look like, you feel they are like lion.
Yeah. Yeah. ਯਾ ਮੈਂ ਮੈਂ ਸੋਚਦਾ ਬਾਬਾ ਜੀ, ਮੈਂ ਮੈਂ ਸੋਚਦਾ ਇਹ ਸਰੂਪ ਅਕਾਲ ਪੁਰਖ ਸ- ਦਿੱਤਾ, ਹਨਾ। ਇਹ ਇਹ ਜਦੋਂ ਨ- ਨਿਹੰਗ ਸਿੰਘ ਨੂੰ ਦੇਖਦਾ, ਸਾਰੇ ਹੀਲਿੰਗ ਆਉਂਦਾ ਆ, ਹਨਾ, ਸਿੱਧਾ ਹੁੰਦਾ ਆ।
You, uh, you think that it is a Sarup of Guru Gobind Singh Ji. Yes, this Sarup given by Guru Gobind Singh Ji.
ਹਾਂਜੀ, yes, Guru Gobind Singh Satguru Ji gave us the Sarup of Akal Purakh.
ਕਿੱਦਾਂ ਦਾ ਲੱਗਦਾ ਜਦੋਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਦੇਖਦੇ ਹੋ ਜਿਹੜਾ ਇਹ ਸਰੂਪ ਛੱਡਦੇ ਜਾ ਰਹੇ ਆ? ਤੁਸੀਂ ਇਸ ਸਰੂਪ ਨੂੰ ਅਪਣਾਇਆ, ਤੁਸੀਂ ਉਸ ਮੈਂ ਦੇਖਦਾ ਸੀਗਾ ਤੁਹਾਡੀ ਪੁਰਾਣੀਆਂ ਵੀਡੀਓਜ਼ ਵੀ ਦੇਖਿਆ ਵੀ you look like a model, ਪਰ ਉਹ ਸਰੂਪ ਨੂੰ ਤੁਸੀਂ ਛੱਡਿਆ, ਤੁਸੀਂ ਸਰੂਪ ਇਸ ਦੇ ਵਿੱਚ ਆਏ, ਪਰ ਪੰਜਾਬੀਆਂ ਨੂੰ ਦੇਖਦੇ ਜਿਹੜੇ ਇਹ ਸਰੂਪ ਛੱਡਦੇ ਹੀ ਜਾ ਰਹੇ ਨੇ, ਕਿੱਦਾਂ ਦਾ ਲੱਗਦਾ ਉਹ?
ਇਹ ਸਰੂਪ ਆਉਂਦਾ ਆ ਜਦੋਂ ਗੁਰੂ ਸਾਨੂੰ ਮਿਸ਼ਨ ਦਿੱਤਾ। ਫਿਰ ਮੈਂ ਗੁਰੂਆਂ ਦੇ ਮਦਦ, ਉਹਦੇ ਆਸਰੇ ਹਮੇਸ਼ਾ ਚਾਹੀਦੀ ਆ। ਇਸ ਕਰਕੇ ਮੈਂ ਬਾਣਾ ਪਾਤਾ ਹਨਾ। ਮੇਰੇ ਕੋਲ ਮਿਸ਼ਨ ਹੈ। ਉਹ ਮਿਸ਼ਨ ਸ਼ੁਰੂ ਕੀਤਾ ਅਮਰੀਕਾ ਦੇ ਵਿੱਚ, ਫਿਰ ਮੈਂ ਪੰਜਾਬ ਨੂੰ ਆਏ। ਮੈਂ ਦੇਖਣਾ ਸਾਰੇ ਪੰਜਾਬ, ਸਾਰੇ ਮਿੱਟੀ ਆਰਗੈਨਿਕ ਹੋਣਾ ਹਨਾ। ਇਹ ਇਹ ਮੇਰਾ ਮਿਸ਼ਨ ਆ। ਫਿਰ ਮੈਂ ਨਹੀਂ ਕਰ ਸਕਦਾ, ਅਸੀਂ ਸਾਰੇ ਨਹੀਂ ਕਰ ਸਕਦਾ, ਅਸੀਂ ਗੁਰੂਆਂ ਦੇ ਕਿਰਪਾ ਚਾਹੀਦੀ ਆ। ਇਸ ਕਰਕੇ ਬਾਣਾ ਪਾਤਾ।
When you see Punjab, there are number of Punjabi people who don't take this robe, who cut their beards, cut their hairs.
Yeah. Yeah. They they don't have a mission yet. ਹੁਣ ਕੋਈ ਮਿਸ਼ਨ, ਕੋਈ ਪਰਪਸ ਨਹੀਂ ਹੈਗੀ। ਪਹਿਲਾਂ ਉਹ ਲੱਭਣਾ, ਫਿਰ ਗੁਰੂ ਦੇ ਕਿਰਪਾ, ਗੁਰੂ ਦਾ ਮਦਦ, then you can benefit from Guru. But ਜਦੋਂ ਕੋਈ ਡਾਇਰੈਕਸ਼ਨ ਨਹੀਂ ਹੈਗੀ, ਫਿਰ ਕੀ ਕਰਨਾ ਸ਼ਕਤੀ ਦੇ ਨਾਲ?
Oh, you need a direction.
You need direction, ਹਨਾ?
Hmm.
ਜ- ਜਦੋਂ ਸਾਰੇ ਸ਼ਕਤੀ ਆਉਂਦਾ, ਕਿੱਥੇ ਜਾਊਂਗਾ? ਜਦੋਂ ਡਾਇਰੈਕਸ਼ਨ ਹੈ ਫਿਰ।
ਤੇ ਸ਼ਕਤੀ ਲੱਗ
ਹਾਂ।
ਤੁਹਾਨੂੰ ਲੱਗਦਾ ਵੀ ਗੁਰੂ ਸਾਹਿਬ ਤੁਹਾਡੇ ਅੰਗ ਸੰਗ ਆ ਜਦੋਂ ਤੁਸੀਂ ਇਸ ਰੂਪ ਦੇ ਵਿੱਚ ਆਏ?
ਫਿਰ ਫਿਰ ਕਿਆ ਬੋਲ ਜੀ?
Uh, you uh, when you uh, you think uh, Guru is near uh, near to you, Guru Gobind Singh Ji is near to you when you uh, took this roop?
ਬਿਲਕੁਲ ਜੀ, ਬਿਲਕੁਲ। ਹਾਂਜੀ, ਇਹ ਇਹ ਕਿਰਪਾ ਆ। ਇਹ ਕਦੀ ਨਹੀਂ ਚਿੱਤ ਭੁੱਲ ਗਏ, ਹਮੇਸ਼ਾ ਯਾਦ ਰੱਖਦਾ ਹੈ ਜਦੋਂ ਸਰੂਪ ਹੈਗੇ, ਜਦੋਂ ਸ੍ਰੀ ਭਗਵਤੀ, ਸ੍ਰੀ ਸਾਹਿਬ, ਕਿਰਪਾਨ, ਹਾਂਜੀ।
ਤੁਸੀਂ ਸੋਚਦੇ ਵੀ ਗੁਰੂ ਸਾਹਿਬ ਤੁਹਾਡੇ ਨਾਲ ਹੀ ਨੇ?
ਬਿਲਕੁਲ ਜੀ, ਬਿਲਕੁਲ ਜੀ। ਇਸ ਕਰਕੇ ਸਿੰਘ ਅਸੀਂ ਅ, ਸਿੰਘ ਦੇ ਨਾਮ ਰੱਖਿਆ ਕਰਕੇ ਹਮੇਸ਼ਾ ਅਸੀਂ ਮਾਤਾ ਜੀ ਦੇ ਕੋਲ, ਹਨਾ। We are the protectors of the of the divine feminine, of the goddess. We are the protectors, so we never forget.
Never.
There are some uh, person also here who create nuisance, uh, like uh, Punjabi ਚ ਕਹਿੰਦੇ ਆ ਹੁੱਲੜਬਾਜੀ। Uh, you uh, see that people?
ਨਹੀਂ, ਮੈਂ ਦੇਖਿਆ ਨਹੀਂ, ਬਟ ਜਦੋਂ ਵਧੀਆ ਮਿਸ਼ਨ ਹੈਗਾ ਫਿਰ ਹੋ ਜਾਊਗਾ। ਜਦੋਂ ਮਿਸ਼ਨ ਹੈਗਾ ਵਧੀਆ ਨਹੀਂ, ਫਿਰ ਥੋੜੀ ਹੋ ਜਾਊਗਾ, ਹਨਾ? So you can see who has the right mission. ਜਦੋਂ ਵਧੀਆ ਮਿਸ਼ਨ ਹੈਗਾ, ਫਿਰ ਸਾਰੇ ਬੰਦੇ ਬੰਦੇ ਇਕਤਾ ਹੋਣਾ, ਡਿਵਾਈਡ ਨਹੀਂ ਕਰਨਾ।
ਇਹ ਵੀ ਗੱਲ ਦੱਸਦਾ ਵੀ ਅੱਜ ਇਹ ਇੱਕ ਸਿੰਘ ਨੂੰ ਹੋਰ ਤਿਆਰ ਕਰਨ ਆਏ ਆ। ਸਿੰਘ ਅੰਦਰ ਅੰਮ੍ਰਿਤਪਾਨ ਕਰ ਰਿਹਾ। ਅ, ਅ, ਤੁਸੀਂ ਸਿੰਘ ਨੂੰ ਨਾਲ ਲੈ ਕੇ ਆਏ ਹੋ, ਅੰਮ੍ਰਿਤਪਾਨ ਕਰ ਰਿਹਾ?
ਹਾਂਜੀ ਹਾਂਜੀ ਉਹ ਜੱਸਾ ਸਿੰਘ ਆਏ ਯੂਕੇ ਤੋਂ, ਫਿਰ ਇੱਥੇ ਸਾਰੇ ਵਿਦਿਆ ਅਭਿਆਸ ਸਿੱਖਦਾ ਅਮ ਸਤਵੇਂ ਪਾਤਸ਼ਾਹ ਅਖਾੜਾ ਦੇ ਨਾਲ।
ਹੂੰ ਹੂੰ
ਫਿਰ ਹੁਣ ਸ਼ਹੀਦਾਂ ਮਿਸਲ ਆਏ ਤਰਨਾ ਦਲ ਅੰਮ੍ਰਿਤ ਛਕਾਉਣਾ।
ਅੱਜ ਉਹਨਾਂ ਦਾ ਵੀ ਜੀਵਨ ਬਦਲ ਜਾਏਗਾ ਜਦੋਂ ਤੁਹਾਡਾ ਬਦਲਿਆ ਸੀ।
ਹਾਂਜੀ, ਫਿਰ ਹਾਂਜੀ, ਫਿਰ ਕਿਆ ਬੋਲ ਜੀ?
ਉਹਨਾਂ ਦੀ ਵੀ ਲਾਈਫ ਚੇਂਜ ਹੋ ਜਾਏਗੀ।
ਹੂੰ ਹਾਂਜੀ, ਪਹਿਲਾ ਅੰਮ੍ਰਿਤ ਛਕਿਆ ਅਮ ਕੇਸਗੜ੍ਹ ਸਾਹਿਬ ਦੇ ਵਿੱਚ, ਪਰ ਜਦੋਂ ਨਿਹੰਗ ਸਿੰਘ ਅਭਿਆਸ ਦੇਖਿਆ, ਫਿਰ ਕਹਿੰਦੇ ਮੈਂ ਨਿਹੰਗ ਸਿੰਘ ਦੇ ਹੱਥ ਤੋਂ ਅੰਮ੍ਰਿਤ ਛਕਣਾ।
ਅੱਜ ਭੁਝੰਗੀ ਕਿੱਥੇ ਤੁਹਾਡਾ? ਯੋਰ ਸਨ?
ਹਾਂਜੀ, ਆ ਹੁਣ ਤਿੰਨ ਦਿਨ ਹੋਇਆ ਅਸੀਂ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਸੀ, ਹਨਾ? ਫਿਰ ਅੱਜ ਥੋੜੀ ਥੱਕ ਗਿਆ।
ਥੱਕ ਗਿਆ।
ਹਾਂਜੀ, ਪਰ ਇੱਥੇ ਆ ਅਨੰਦਪੁਰ ਸਾਹਿਬ ਦੇ ਵਿੱਚ ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
You also want to give some message to Punjabis?
ਅਸੀਂ ਆਰਗੈਨਿਕ ਫਾਰਮਿੰਗ ਸ਼ੁਰੂ ਕਰਨਾ। Okay, this is ਸਾਰੇ ਪੰਜਾਬੀ ਲਈ। You believe in God, you don't believe in God, I don't care. We need to treat the earth. ਸਾਡੇ ਧਰਤੀ ਸਾਡੇ ਮਾਂ। We need to show respect.
ਇੱਕ ਮੇਰੇ ਮਨ 'ਚ ਸਵਾਲ ਆਇਆ, ਮੈਂ ਅੰਤ ਤਾਂ ਕਰ ਦਿੱਤਾ ਸੀ। ਤੁਸੀਂ ਕੈਨੇਡਾ ਰਹੇ, ਅਮਰੀਕਾ ਰਹੇ, ਪਰ ਹੁਣ ਦੋਨੋਂ ਪਾਸੇ ਨਹੀਂ ਰਹਿ ਰਹੇ, ਹੁਣ ਪੰਜਾਬ 'ਚ ਆ ਗਏ ਹੋ। ਕੀ ਇਹ ਧਰਤੀ ਉਹਨਾਂ ਤੋਂ ਵੀ ਵਧੀਆ? ਅਸੀਂ ਦੇਖਦੇ ਹਾਂ ਵੀ ਅਮਰੀਕਾ ਬੜਾ ਸੋਹਣਾ, ਅਸੀਂ ਦੇਖਦੇ ਹਾਂ ਕੈਨੇਡਾ ਬੜਾ ਸੋਹਣਾ, ਸਾਡੇ ਨੌਜਵਾਨ ਉੱਥੇ ਜਾਂਦੇ ਆ। ਸਭ ਤੋਂ ਵੱਡੀ ਗੱਲ, ਉੱਥੇ ਡੋਂਕੀ ਲਾ ਕੇ ਤੱਕ ਜਾਂਦੇ ਆ। There are some immigrants who uh, who went there illegally on donkey uh, process, but this land is more beautiful than America.
ਦੇਖ ਲਓ, ਸਾਰੇ ਦੁਨੀਆ ਕਿਰਪਾ ਹੈਗੀ ਆ ਕਰਕੇ ਪੰਜਾਬ, ਕਰਕੇ ਗੁਰੂਆਂ ਇੱਥੇ ਆਏ। ਫਿਰ ਸਾਰੇ ਦੁਨੀਆ ਦੇ ਵਿੱਚ ਬਹੁਤ ਵਧੀਆ ਚੀਜ਼ ਹੋਇਆ। ਫਿਰ ਹੁਣ ਸਾਰੀ ਦੁਨੀਆ ਦੇ ਵਿੱਚ ਮਦਦ ਚਾਹੀਦੀ ਆ, ਆਸਰੇ ਚਾਹੀਦੀ ਆ। ਸਰਦਾਰ, that is the job of ਸਰਦਾਰ, ਇਹ ਸਰਦਾਰ ਦੇ ਕੰਮ। ਸੋ ਪਹਿਲਾ ਸਰਦਾਰ ਬਣਨਾ, ਫਿਰ ਸਾਰੇ ਦੁਨੀਆ ਦੇ ਵਿੱਚ ਜਾਓ, ਸੇਵਾ ਕਰੋ।
First take your take your
ਪਹਿਲਾਂ ਅਸੀਂ ਸਾਡੇ ਪਿਤਾ, ਸਾਡੇ ਮਾਤਾ ਤੇ ਘਰ ਆਉਣਾ ਹਨਾ, ਜਨਮ ਹੋਣਾ, ਫਿਰ ਜਾਓ ਸੇਵਾ ਕਰੋ।
Firstly take your teachings here, then go in worldwide.
Sri Har Rai ji, Sri Guru Har Rai ji, ਹਾਂਜੀ, ਮ- ਮੈਨੂੰ ਸਿੱਖਿਆ ਧਰਤੀ ਜ਼ਿਆਦਾ ਪਾਵਰ ਹੈਗੀ ਆ, ਧਰਤੀ ਜ਼ਿਆਦਾ ਸ਼ਕਤੀ ਹੈਗੀ ਆ। ਫਿਰ ਜਦੋਂ ਅਸੀਂ um, when we want blessings for our whole life, for our family, we need to connect with the earth. So ਪਹਿਲਾਂ ਜਦੋਂ ਅਸੀਂ ਇਨਸਾਨ ਲਈ ਵਧੀਆ ਚੀਜ਼ ਕਰਨਾ, ਪਹਿਲਾਂ ਧਰਤੀ ਨਾਲ ਕਨੈਕਟ ਕਰਨਾ। ਫਿਰ ਜਦੋਂ ਅਸੀਂ ਸੋਚਦਾ ਰੱਬ ਕੌਣ ਹੈ, ਅਸੀਂ ਦੇਖ ਸਕਦਾ ਕਰਕੇ ਸਾਡੇ ਮਾਂ, ਸਾਡੇ ਪਾ, ਹਨਾ। ਮੇਰਾ ਰੱਬ is a very strong woman because ਕਰਕੇ ਮੇਰਾ ਮਾਂ ਬਹੁਤ ਸਟਰੋਂਗ ਆ। ਸੋ ਇੱਥੇ ਮੇਰਾ ਮਦਰ ਜਨਮ ਹੋਇਆ।
So you think Punjab is better than America?
ਕਰਕੇ ਇੱਥੇ ਮੇਰਾ ਮਦਰ ਦਾ ਜਨਮ ਹੋਇਆ। ਮੇਰਾ ਰੱਬ ਮੇਰਾ ਮਾਂ ਦਾ ਰੂਪ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਭਾਈ ਸਾਹਿਬ ਜੀ ਨਾਲ ਗੱਲਬਾਤ ਕੀਤੀ ਆ, ਅਮਰੀਕਾ ਤੋਂ ਇਹ ਪੰਜਾਬ ਦੇ ਵਸਨੀਕ ਬਣ ਗਏ ਆ। ਇੱਕ ਪਾਸੇ ਤਾਂ ਅਸੀਂ ਬਾਹਰਲੇ ਦੇਸ਼ਾਂ 'ਚ ਭੱਜ ਰਹੇ ਹਾਂ, ਕਿੱਦਾਂ ਟਰੰਪ ਨੇ ਜਿਹੜੇ ਆ ਉਹ ਵਾਪਸ ਭੇਜੇ ਨੇ ਨੌਜਵਾਨ ਪੰਜਾਬੀ ਜਿਹੜੇ ਉੱਥੇ ਡੋਂਕੀ ਲਾ ਕੇ ਜਾ ਰਹੇ ਸੀ, ਪਰ ਦੂਜੇ ਪਾਸੇ ਇਹ ਵੀ ਹੈ ਇੱਕ ਨੌਜਵਾਨ ਜਿਹੜਾ ਉੱਥੇ ਦਾ ਵਸਨੀਕ ਸੀ, ਗੋਰਾ ਸੀ, ਪਰ ਹੁਣ ਪੰਜਾਬ ਦੇ ਵਿੱਚ ਰਹਿ ਗਿਆ, ਰਹਿ ਰਿਹਾ, ਨਿਹੰਗ ਸਿੰਘ ਸੱਜ ਗਿਆ। ਮੈਂ ਵੈਸੇ ਤਾਂ ਅੰਤ ਕਰਨ ਲੱਗਾ ਸੀ। What is your first name, previous name?
Balraj Singh.
ਅੰਮ੍ਰਿਤ ਛਕਣ ਤੋਂ ਪਹਿਲਾਂ ਕੀ ਨਾਂ ਸੀ?
ਨੋ, ਅੰਮ੍ਰਿਤ ਛਕਣ ਤੋਂ ਪਹਿਲਾਂ ਬਲਰਾਜ ਸਿੰਘ। ਜਦੋਂ ਮੇਰਾ ਜਨਮ ਹੋਇਆ ਬਲਰਾਜ ਸਿੰਘ, ਮੇਰਾ ਨਾਨਾ ਜੀ ਅ, ਹੁਕਮਨਾਮਾ ਅ, ਹੁਕਮਨਾਮਾ ਕੀਤਾ। ਫਿਰ ਮੇਰਾ ਮੰਮੀ ਖਿਆਲ ਰੱਖਿਆ, K Y A L.
ਹਾਂ, K Y A L.
ਕਿਆਲ। ਸੋ ਕਿਆਲ ਤੋਂ ਹੁਣ ਕਿਆਲ ਤੋਂ ਵੀਰ ਸਿੰਘ ਬਣੇ ਨੇ ਤੇ ਅਮਰੀਕਾ ਦੇ ਵਸਨੀਕ ਸੀ, ਹੁਣ ਪੰਜਾਬ ਦੇ ਵਿੱਚ ਰਹਿ ਰਹੇ ਆ ਤੇ ਕਹਿੰਦੇ ਪੰਜਾਬ ਸਭ ਤੋਂ ਵਧੀਆ ਧਰਤੀ ਆ, ਪੰਜਾਬ ਉਪਜਾਊ ਧਰਤੀ ਆ ਤੇ ਪੰਜਾਬ ਦੇ ਵਿੱਚ ਹੀ ਟੀਚਿੰਗ ਲਓ ਤੇ ਸਾਰੀ ਦੁਨੀਆ ਦੇ ਵਿੱਚ ਜਾਓ। ਤੇ ਸਭ ਤੋਂ ਵੱਡੀ ਗੱਲ, ਅੰਗਰੇਜ਼ੀ ਇਸ ਨੂੰ ਆਂਦੀ ਸੀ ਪੂਰੀ, ਪੰਜਾਬੀ ਦੇ ਵਿੱਚ ਅੱਜ ਇੰਟਰਵਿਊ ਕੀਤੀ ਆ, ਪਹਿਲੀ ਵਾਰੀ ਪੂਰੀ ਪੰਜਾਬੀ ਦੇ ਵਿੱਚ ਇੰਟਰਵਿਊ ਕੀਤੀ ਹੈ ਕਿਉਂਕਿ ਪੰਜਾਬੀ ਨਾਲੋਂ ਨਾਲ ਸਿੱਖ ਰਹੇ ਆ। ਤਾਂ ਤੁਸੀਂ ਜ਼ਰੂਰ ਪੰਜਾਬੀ ਤੋਂ ਦੂਰ ਹੋ ਰਹੇ ਹੋ, ਪਰ ਇਹ ਨੌਜਵਾਨ ਜਿਹੜੇ ਆ ਪੰਜਾਬੀ ਨੂੰ ਅਪਣਾ ਰਹੇ ਆ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਇੱਕ ਅੰਗਰੇਜ਼ ਦੀ ਜਿਹੜਾ ਕਿ ਸਿੱਖੀ ਦੇ ਵਿੱਚ ਆਇਆ ਵਾ ਔਰ ਬੜੀ ਇੱਕ ਜੋਸ਼ ਤੇ ਜਜ਼ਬੇ ਵਾਲੀ ਵੀਡੀਓ ਸੀ। ਔਰ ਸਭ ਤੋਂ ਪਹਿਲਾਂ ਤਾਂ ਮੈਂ ਸਿੱਖ ਭੈਣਾਂ ਨੂੰ ਤੇ ਵੀਰਾਂ ਨੂੰ ਵਧਾਈਆਂ ਦਿੰਦੀ ਹਾਂ ਹੋਲੇ ਮਹੱਲੇ ਦੀਆਂ, ਕਿਉਂਕਿ ਹੋਲੇ ਮਹੱਲੇ ਦੇ ਦਿਹਾੜੇ ਚੱਲਣ ਡਏ ਆ। ਔਰ ਇੱਕ ਸਿੱਖ ਆਪਣਾ ਮੁਲਕ, ਆਪਣਾ ਹਰ ਚੀਜ਼ ਉੱਥੋਂ ਛੱਡ ਕੇ, ਆਪਣੇ ਰਿਸ਼ਤੇਦਾਰ, ਹਰ ਚੀਜ਼ ਛੱਡ ਕੇ, ਕਿ ਜਿਹੜਾ ਕਿ ਛੱਡਣਾ ਮੁਸ਼ਕਲ ਹੁੰਦਾ ਵਾ ਇੱਕ ਇਨਸਾਨ ਵਾਸਤੇ, ਉਹ ਛੱਡ ਕੇ ਆ ਕੇ ਉਹਨੇ ਸਿ- ਸਿੱਖੀ ਨੂੰ ਐਕਸੈਪਟ ਕੀਤਾ ਵਾ ਔਰ ਇੱਥੇ ਸਿੱਖੀ ਦੇ ਰੂਪ ਦੇ ਵਿੱਚ ਰਹਿਣ ਦਿਆ ਵਾ। ਔਰ ਹੁਣ ਇਹ ਹੋਲੇ ਮਹੱਲੇ ਦੇ ਵਿੱਚ ਆਇਆ ਵਾ, ਜਿੰਜ ਕਿ ਗੁਰੂ ਸਾਹਿਬਾਨ ਨੇ ਸਾਨੂੰ ਕਿ ਇਹ ਦੱਸਿਆ ਕਿ ਹੋਲਾ ਮਹੱਲਾ ਜਿਹੜਾ ਵਾ ਉਹ ਕਿੰਜ ਮਨਾਇਆ ਜਾਂਦਾ, ਔਰ ਇਹ ਵੀ ਉੱਥੇ ਪ੍ਰੈਕਟਿਸ ਵਾਸਤੇ, ਉੱਥੇ ਸਿੱਖਣ ਵਾਸਤੇ ਆਇਆ ਕਿ ਕਿਸ ਤਰ੍ਹਾਂ ਮਨਾਇਆ ਜਾਂਦਾ ਵਾ। ਔਰ ਉਹ ਕਹਿੰਦਾ ਕਿ ਮੈਨੂੰ ਦੂਸਰਾ ਸਾਲ ਹੈ ਕਿ ਮੈਂ ਇੱਥੇ ਆ ਕੇ ਹੋਲੇ ਮਹੱਲੇ ਦੀ ਕਿ ਪ੍ਰੈਕਟਿਸ ਕਰਦਾ, ਸਿੱਖਦਾ ਮੈਂ। ਔਰ ਇਸ ਜਿਹੜੇ ਸਿੱਖ ਵੀਰ ਇੱਥੇ ਆ ਕੇ ਸਿੱਖਦੇ ਆ ਨਾ, ਫਿਰ ਇਹ ਪੂਰਾ ਸਾਲ ਇਹਨੂੰ ਆਪਣੇ ਉੱਤੇ ਕਰਦੇ ਕਰਦੇ ਆ ਕਿ ਅਸੀਂ ਪੂਰਾ ਸਾਲ ਇੰਝ ਹੀ ਗੁਜ਼ਾਰਾਂਗੇ। ਔਰ ਬੜੀ ਵਧੀਆ ਇਹਨਾਂ ਦੀ ਇਹ ਗੱਲ ਹੈ। ਜਿਸ ਤਰ੍ਹਾਂ ਕਿ ਸਾਡਾ ਹੁਣ ਰਮਜ਼ਾਨ ਕਰੀਮ ਚੱਲਣ ਦਿਆ, ਅਸੀਂ ਰੋਜ਼ੇ ਰੱਖਦੇ ਹਾਂ ਔਰ ਪੂਰਾ ਸਾਨੂੰ ਇਹ ਸਾਰੀ ਪ੍ਰੈਕਟਿਸ ਹੈ ਕਿ ਅਸੀਂ ਪੂਰਾ ਸਾਲ ਕਿਸ ਤਰ੍ਹਾਂ ਗੁਜ਼ਾਰਨਾ ਵੈ। ਔਰ ਦੂਸਰੀ ਗੱਲ ਕਿ ਗੁਰੂ ਸਾਹਿਬਾਨ ਨੇ ਇੱਕ ਬਹੁਤ ਵਧੀਆ ਤਰੀਕਾ ਦੱਸਿਆ ਕਿ ਇਹ ਪ੍ਰੈਕਟਿਸ ਕਰਕੇ ਇਸ ਚੀਜ਼ ਤੋਂ ਬਚ ਸਕਦੇ ਆ ਕਿ ਔਰਤ ਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੁੱਕਣਾ। ਔਰ ਇਸਲਾਮ ਦੇ ਵਿੱਚ ਵੀ ਇਹ ਹੈ ਕਿ ਬੇਸ਼ੱਕ ਮੈਦਾਨੇ ਜੰਗ ਹੈ ਜਾਂ ਕੋਈ ਵੀ ਹੈ, ਜਿੱਥੇ ਔਰਤ ਤੇ ਬੱਚਾ ਆ ਜਾਏ ਨਾ, ਉਹਨਾਂ ਦੇ ਉੱਤੇ ਤਲਵਾਰ ਬੇਸ਼ੱਕ ਹੱਥ 'ਚ ਹੈ, ਜੋ ਮਰਜ਼ੀ ਹੈ ਉਹਨਾਂ ਨੇ ਕੀਤਾ, ਲੇਕਿਨ ਤੁਸੀਂ ਉਹਨਾਂ ਦੇ ਉੱਤੇ ਨਹੀਂ ਚੁੱਕਣੀ, ਇਹਦੀ ਮਨਾਹੀ ਹੈ। ਔਰ ਗੁਰੂ ਸਾਹਿਬਾਨ ਨੇ ਵੀ ਇਹੀ ਸਿੱਖੀ ਦਿੱਤੀ ਸੀ। ਔਰ ਜਿਹੜਾ ਹੋਲਾ ਮਹੱਲਾ ਵਾ, ਇਹ ਵੀ ਇਹੀ ਪ੍ਰੈਕਟਿਸ ਕਰਾਉਂਦਾ ਵਾ ਕਿ ਅਸੀਂ ਔਰਤਾਂ 'ਤੇ ਨਹੀਂ ਤਲਵਾਰ ਚੁੱਕਣੀ, ਨਾ ਬੱਚਿਆਂ ਦੇ ਉੱਤੇ ਚੁੱਕਣੀ ਹੈ। ਔਰ ਮੈਨੂੰ ਤਾਂ ਇਹਨਾਂ ਦੀ ਵੀਡੀਓ ਬਹੁਤ ਵਧੀਆ ਲੱਗੀ, ਜਿਸ ਤਰ੍ਹਾਂ ਕਿ ਇਹ ਸਾਰਾ ਕੁਛ ਛੱਡ ਕੇ ਆ ਕੇ ਇੱਥੇ ਸਿੱਖੀ ਨੂੰ ਅਪਣਾਇਆ, ਇਹਦੇ ਕਿ ਸਾਰਾ ਉਹਦਾ ਪੂਰਾ ਪ੍ਰੋਸੈਸ ਕਰਨ ਡਏ ਆ। ਬਹੁਤ ਵਧੀਆ ਇਹਨਾਂ ਦੀ ਵੀਡੀਓ ਹੈ ਔਰ ਪੰਜਾਬੀ ਬੋਲਣ ਦੀ ਕੋਸ਼ਿਸ਼ ਵੀ ਕਰਦੇ ਆ ਕਿ ਇਹ ਵੀ ਇਹਨਾਂ ਦੀ ਬੜੀ ਵਧੀਆ ਇੱਕ ਗੱਲ ਹੈ। ਬਾਕੀ ਮੈਨੂੰ ਤਾਂ ਇਹਨਾਂ ਦੀ ਵੀਡੀਓ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।